ਆਦਾਬ, ਸਲਾਮ, ਨਮਸਤੇ ਦੋਸਤੋ, ਮੈਂ ਤੁਹਾਡਾ ਸੇਵਾਦਾਰ ਕਾਲੇ ਸ਼ਾਹ ਜੀ। ਅੱਜ ਅਖਾੜਾ ਕਾਠਗੜ੍ਹ 'ਚ ਸ਼ਾਮ ਮੇਰਾ ਭਰਾ ਆ, Punjabi365। ਚਲੋ ਹੁਣ ਕਬੱਡੀ ਨਾਲ ਮੁਹੱਬਤ ਆ, ਉਹ ਅਕਸਰ ਜ਼ੁਬਾਨ ਤੇ ਕਬੱਡੀ ਦਾ ਹੀ ਜ਼ਿਕਰ ਚੱਲਦਾ ਰਹਿੰਦਾ। ਛੋਟੀ ਜਿਹੀ ਗੱਲ 10 ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਆ, ਉਹ ਸਾਂਝੀ ਕਰਨਾ ਚਾਹੁੰਦਾ। 10 ਅਪ੍ਰੈਲ, 11 ਅਪ੍ਰੈਲ ਕਬੱਡੀ ਟੂਰਨਾਮੈਂਟ, 12 ਨੂੰ ਸਾਲਾਨਾ ਮੇਲਾ, ਜਿੱਥੇ ਆਪ ਜੀ ਨੂੰ ਪਤਾ ਵੀ ਪੰਜਾਬ ਦੇ ਸਾਰੇ ਸੂਫੀ ਸਿੰਗਰ ਆਉਂਦੇ ਆ, ਇਸ ਵਾਰ ਵੀ ਫੇਰ ਆਉਣਗੇ। ਜਿਹੜੇ ਟੂਰਨਾਮੈਂਟ ਆ ਕਬੱਡੀ ਦਾ 10 ਅਪ੍ਰੈਲ, 11 ਅਪ੍ਰੈਲ ਦਾ, ਇਹ 'ਚ ਇਹ ਆ ਕਿ ਜ਼ਿਲ੍ਹਾ ਨਵਾਂਸ਼ਹਿਰ ਦੀਆਂ ਟੀਮਾਂ, ਬੱਚਿਆਂ ਤੋਂ ਸਟਾਰਟ ਹੈ, 45 ਕਿਲੋ, 14 ਸਾਲ ਅੰਡਰ ਏਜ, ਵਜ਼ਨ ਦਾ ਕੋਈ ਲਿਮਟ ਨਹੀਂ। 57 ਕਿਲੋ ਅਗਲਾ, ਫਿਰ ਕਾਰਡ 'ਚ 68 ਕਿਲੋ ਲਿਖ ਹੋ ਗਿਆ, ਪਰ ਹੈ 65 ਕਿਲੋ ਆ। ਤੇ ਪਿੰਡ ਪੱਧਰ ਦੀਆਂ ਜਿਹੜੀਆਂ ਜ਼ਿਲ੍ਹੇ ਦੀਆਂ ਟੀਮਾਂ ਆ, ਉਹੀ ਅੱਠ ਟੀਮਾਂ ਐਂਟਰ ਕਰਨੀਆਂ, ਜਿਨ੍ਹਾਂ ਕੁਛ ਟੀਮਾਂ ਨੇ ਕੰਡਕਟ ਕਰ ਲਿਆ, ਕੁਛ ਰਹਿੰਦੀਆਂ, ਉਹ ਅੱਠ ਤੋਂ ਵੱਧ ਨਹੀਂ ਖਿਲਾਣੀਆਂ। ਕਰਾਉਣ ਨੂੰ ਮਾਲਕ ਮਿਹਰ ਕਰੇ ਸੱਚੇ ਪਾਤਸ਼ਾਹ, ਵੱਡਾ ਵੀ ਕਰਾਂਗੇ ਜਦੋਂ ਸਮਾਂ ਹੋਰ ਵਧੀਆ ਆਊਗਾ। ਤਾਂ ਮੈਂ ਬੱਚਿਆਂ ਨੂੰ ਪਹਿਲ ਦੇਣਾ ਚਾਹੁੰਦਾ। ਉਹਦੀ ਵਜ੍ਹਾ ਇਹ ਹੈ ਕਿਉਂਕਿ ਸਾਡੀ ਜਿਹੜਾ ਆਉਣ ਵਾਲੀ ਸਾਡਾ ਭਵਿੱਖ ਆ, ਬੱਚਿਆਂ ਦੀ ਬਹੁਤ ਘੱਟ ਸੁਣਵਾਈ ਹੁੰਦੀ ਆ, ਵੱਡਿਆਂ ਦੇ ਤਾਂ ਬੜੇ ਪੈਸੇ ਲੱਗ ਜਾਂਦੇ ਆ ਇੱਕ ਇੱਕ ਟੀਮ।